ਅਸੀਂ ਹੁਣ ਬਰਨਾਲੇ ਤੋਂ ਆਇਆ ਮੈਂ ਉੱਧਰ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ ਮੈਂ ਚੱਬੇਵਾਲ ਵੀ ਜਾ ਕੇ ਆਇਆ ਤੂੰ ਸੱਚ ਮੰਨਿਓ ਤਿੰਨੇ ਲੱਕੇ ਆ ਗਏ ਮਾਝਾ ਵੀ ਆ ਗਿਆ ਦੁਆਬਾ ਵੀ ਆ ਗਿਆ ਤੇ ਮਾਲਵਾ ਵੀ ਤੇ ਝਾੜੂ ਇੱਕੋ ਹੀ ਐ ਜਿਹੜਾ ਸਫਾਈ ਕਰਦਾ ਉਹ ਕਰੂਗਾ ਸਫਾਈ ਉਹਨੂੰ ਤੁਹਾਡਾ ਮਨ ਤਾਂ ਮੈਂ ਦੋ ਤਿੰਨ ਜਦੋਂ ਪਹਿਲਾਂ ਆਇਆ ਸੀ ਪਰਸੋਂ ਵੀ ਆਇਆ ਸੀ ਮੈਂ ਤਾਂ ਤੁਹਾਡਾ ਦਿਲ ਤਾਂ ਮੈਂ ਉਹਦੀ ਦੇਖ ਲਈ ਸੀ ਮੈਂ ਕਿਹਾ ਥੋੜੀ ਬਦਲ ਬਈ ਤਾਂ ਦੁੱਖ ਕੁਝ ਹੋਰ ਹੀ ਕਹੀ ਜਾਂਦੀ ਐ ਤਾਂ ਆ ਕਿਉਂਕਿ ਉਹਨਾਂ ਨੇ ਧੋਖਾ ਕੀਤਾ ਜਿਸ ਤਰ੍ਹਾਂ ਡਿੰਪੀ ਨੇ ਕਿਹਾ ਇੱਕ ਪਾਸੇ 28 ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ 2.5 ਸਾਲ ਤੇ 28 ਸਾਲਾਂ ਤੇ ਜੇ 2.5 ਸਾਲ ਪਾਰੂ ਨਾ ਪੋਏ ਅਸੀਂ ਜ਼ਿੰਮੇਵਾਰ ਆ ਅਸੀਂ ਹੀ ਜ਼ਿੰਮੇਵਾਰ ਆ ਸੋ ਵੀਰੋ ਇਹ ਥੋੜੇ ਤੋਂ ਜਿੰਨੇ ਤੁਸੀਂ ਉਹਦੇ ਬਾਹਰ ਅਜੇ ਆਉਂਦੇ ਨੇ ਇਧਰ ਨੂੰ ਪਿੱਛੇ ਕਿਉਂਕਿ ਜਗ੍ਹਾ ਇੰਨੀ ਹੁਣ ਕਿੱਥੋਂ ਲਈਏ ਪਰ ਜਿੰਨਾ ਵੀ ਤੁਸੀਂ ਅਰੇਂਜਮੈਂਟ ਕੀਤਾ ਮੈਂ ਧੰਨਵਾਦ ਕਰਦਾ ਢਿੰਪੀ ਮੈਂ ਤਾਂ ਇਹੀ ਕਹੂੰਗਾ ਇਹ ਕਦੇ ਕਿਤੋਂ ਆ ਜਾਂਦੇ ਨੇ ਕਦੇ ਕਿਧਰੋਂ ਆ ਜਾਂਦੇ ਨੇ ਕਦੇ ਕਿੱਧਰ ਲਈ ਪਾਰਟੀ ਚੋਂ ਕਦੇ ਕਿੱਧਰ ਲਈ ਪਾਰਟੀ ਚੋਂ ਆ ਜਾਂਦੇ ਨੇ ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ ਪਰ ਰਿਛ ਨੇ ਜੁਗਾਰ ਜਆ ਲਾ ਲਿਆ ਉਹ ਕਹਿੰਦਾ ਯਾਰ ਮੈਂ ਬੇਰਜ਼ਗਾਰ ਆ ਇਹ ਨੌਕਰੀ ਮੈਨੂੰ ਦੇ ਦੋ ਉਹ ਕਹਿੰਦੇ ਤਾਂ ਖਰਗੋਸ਼ ਵਾਸਤੇ ਆ ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦੋ ਯਾਰ ਇਹ ਚ ਕੀ ਫਰਕ ਪੈਂਦਾ ਖਰਗੋਸ਼ ਲਿਖਾ ਲਿਆ ਕਾਗਜ਼ ਪੂਰੇ ਕਰਾ ਲੇ ਤੇ ਖਰਗੋਸ਼ ਵਾਲੀ ਨੌਕਰੀ ਤੇਰੇ ਰਿੱਚ ਲੱਗ ਗਿਆ ਹੁਣ ਰਿੱਚ ਤਾਂ ਲੱਗ ਗਿਆ ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂ ਮਤ ਉਹ ਖਰਗੋਸ਼ ਵਾਲੇ ਮਿਲੂਗਾ ਨਾ ਉਹ ਖਰਗੋਸ਼ ਵਾਲੇ ਉਹਨੂੰ ਕੋ ਕਪੁੰਨੇ ਹੋਏ ਦਾਣੇ ਜਿ ਦੇ ਦਿਆ ਕਰਨ ਉਹ ਹੁਣ ਰਿੱਚ ਉਹ ਬੜਾ ਮਹੀਨੇ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ ਆਹ ਕੀ ਖਾਈ ਜੰਨੇ ਯਾਰ ਕਹਿੰਦਾ ਮੈਨੂੰ ਕਹਿੰਦਾ ਰਿਛਾ ਯਾਰ ਉਹ ਕਹਿੰਦਾ ਮੈਂ ਵੀ ਮੈਨੂੰ ਉਹ ਰਿਛਾ ਲਈ ਦਿਓ ਯਾਰ ਜਿਹੜੀ ਖੁਰਾਕ ਹੈ ਉਹ ਕਹਿੰਦੇ ਨਾ ਕਾਗਜ਼ਾਂ ਤੇ ਭਾਈ ਬੋਲਦਾ ਤੂੰ ਖਰਗੋਸ਼ ਹੈ ਉਹਨੂੰ ਕਿਤੇ ਪਤਾ ਲੱਗ ਗਿਆ ਵੀ ਜੰਗਲ ਚ ਪਰਲੇ ਪਾਸੇ ਕਿਤੇ ਇੱਕ ਰਿਛਾ ਲਈ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ ਉਹ ਕਹਿੰਦਾ ਆਪਾਂ ਉਹ ਨੌਕਰੀ ਲੈ ਦੇਖ ਲੈਨੇ ਆਪਾਂ ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਦੀ ਵੀ ਉਹ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ। ਉਹ ਰਿਛ ਨੂੰ ਬੁਲਾ ਲਿਆ। ਕਹਿੰਦੇ ਵੀ ਹਾਂ ਦੱਸੋ ਕਹਿੰਦੇ ਤੁਸੀਂ ਦੇਖ ਲਓ ਜੀ ਆਪ ਦੇਖ ਲਓ ਵੀ ਮੈਂ ਰਿਛਾਂ ਦੇਖ ਲਓ ਪਰ ਮੈਨੂੰ ਖਰਗੋਸ਼ ਵਾਲੀ ਟ੍ਰੀਟਮੈਂਟ ਮਿਲ ਰਹੀ ਹੈ। ਮੈਨੂੰ ਜਿਹੜਾ ਰਿਛ ਦੇ ਹਿਸਾਬ ਨਾਲ ਮੈਨੂੰ ਮੇਰੇ ਨਾਲ ਟ੍ਰੀਟਮੈਂਟ ਕੀਤੀ ਜਾਵੇ। ਉਹ ਕਹਿੰਦੇ ਸਰਟੀਫਿਕੇਟ ਦਿਖਾ ਸਰਟੀਫਿਕੇਟ ਦੇ ਕਹਿੰਦੇ ਲਿਆ ਖਰਗੋਸ਼ ਐ ਤੂੰ ਤਾਂ। ਇਹ ਨਹੀਂ ਹੋ ਜਾਦਾ। ਆ ਗਿਆ ਮੁੜਿਆ ਆਇਆ ਉਥੋਂ। ਬਾਹਰ ਜਾਨਵਰ ਖੜੇ ਸੀ ਕਹਿੰਦੇ ਕੀ ਬਣਿਆ ਕਹਿੰਦਾ ਗੱਲ ਬਣੀ ਨਹੀਂ। ਉਹ ਕਹਿੰਦੇ ਤੂੰ ਆੜਿਆ ਕਿਉਂ ਨਹੀਂ ਯਾਰ। ਤੂੰ ਅੜਦਾ ਵੀ ਮੇਰੇ ਛਾਂ ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀਰ ਮੇਰੇ ਛਾਂ ਮੈ ਮੈਨੂੰ ਰਿਛਦੇ ਹਸਾਬ ਨਾਲ ਮੇਰੀ ਟ੍ਰੀਟਮੈਂਟ ਕਰੋ ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ ਉਹ ਕਹਿੰਦਾ ਕਿਵੇਂ ਅੜਦਾ ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਾਡੀ ਘਟ ਤੇ ਬੈਠੇ ਨੇ ਕੋਈ ਪਤਾ ਨਹੀਂ ਕਿਹੜਾ ਕਿਹੜਾ ਸਾਡੀ ਘਟ ਲਈ ਫਾਇਦਾ ਇੱਥੇ ਠੀਕ ਹੈ ਨਾ ਉਹ ਚੀਤਿਆਂ ਸਰਟੀਫਿਕੇਟ ਚੱਕੀ ਫਿਰਦੇ ਸੀਗੇ ਉੱਥੇ ਕੋਈ ਹੋਰ ਸੀ ਸੋ ਵੀਰੋ ਇਹਨਾਂ ਦੇ ਸਰਟੀਫਿਕੇਟ ਜਾਲੀ ਨੇ ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿਧਰੋਂ ਕਿਧਰ ਫਿਰ ਨਾ ਇਹਨਾਂ ਨੇ ਅਸਲੀ ਜਿਹੜੇ ਅਸਲੀ ਜਿਹੜੇ ਸਰਟੀਫਿਕੇਟ ਨੇ ਉਹ ਲੋਕਾਂ ਦੇ ਪਿਆਰ ਦੇ ਸਰਟੀਫਿਕੇਟ ਨੇ ਜਿਹੜੇ ਤੁਸੀਂ ਹੁਣ ਦੇਣ। ਉਹਨਾਂ ਤੇ ਕੋਈ ਕਾਟਾ ਨਹੀਂ ਵੱਜਦਾ ਤੇ ਨਾ ਹੀ ਉਹ ਜਾਲੀ ਬਣਨਾ। ਜਿਹੜੇ ਤੁਸੀਂ ਹੁਣ 20 ਤਰੀਕ ਨੂੰ ਜਿਹੜੇ ਸਰਟੀਫਿਕੇਟ ਤੁਸੀਂ ਦਿਵਾਉਂਗੇ ਨਾ ਡਿੰਪੀ ਹੋਰਾਂ ਨੂੰ ਉਹ ਅਸਲੀ ਸਰਟੀਫਿਕੇਟ ਹੋਊਗਾ। ਉਹ ਸਰਟੀਫਿਕੇਟ ਤੇ ਉਹ ਸਰਟੀਫਿਕੇਟ ਤੇ ਤੁਹਾਡੇ ਕਿਦੜ ਵਾਸਤੇ ਵਿਕਾਸ ਦਾ ਨਾਮ ਲਿਖਿਆ ਹੋਊਗਾ ਵਿਕਾਸ ਦਾ ਨਾਮ ਲਿਖਿਆ ਹੋਊਗਾ ਸਰਟੀਫਿਕੇਟ ਸੋ ਮੈਂ ਇਹੀ ਕਹਿਣਾ ਆ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜੋ ਕੰਮ ਕੀਤੇ ਅੱਜ ਦਿੱਲੀ ਦੇ ਹਸਪਤਾਲਾਂ ਨੂੰ ਅੱਜ ਦਿੱਲੀ ਦੇ ਸਕੂਲਾਂ ਨੂੰ ਦੁਨੀਆ ਦੇ ਵੱਡੇ ਵੱਡੇ ਬੰਦੇ ਦੇਖਣ ਆਉਂਦੇ ਆ ਵੀ ਅਸੀਂ ਦੇਖਣਾ ਚਾਹੁੰਦੇ ਆ ਵੀ ਇਹ ਕਿਵੇਂ ਬਣਾਏ ਕਿ ਮਹੱਲਾ ਕਲੀਨਿਕ ਕਿਵੇਂ ਬਣਾਏ ਨੇ ਸਕੂਲ ਕਿਵੇਂ ਬਣਾਏ ਨੇ ਗਰੀਬਾਂ ਦੇ ਬੱਚੇ ਪੜ੍ਹ ਕੇ IIT ਦੇ ਟੈਸਟ ਕਲੀਅਰ ਕਰਦੇ ਆ ਆਪਣੇ ਵੀ ਇਹੀ ਕੰਮ ਆਪਣੇ ਵੀ 2.5 ਸਾਲ ਜਿੰਨਾ ਆਪਾਂ ਕਰਤਾ ਮਹੱਲਾ ਕਲੀਨਿਕ ਬਣਾ ਲਿਆ 829 860 ਹੋ ਗਏ ਹੁਣ ਤਾਂ ਸਕੂਲ ਬਣੀ ਜਾਂਦੇ ਆ ਤੇ ਨਾਲ ਬਿਜਲੀ ਫ੍ਰੀ ਐ ਪਾਣੀ ਆਪਾਂ ਨੂੰ ਨਹਿਰੀ ਮਿਲਣ ਲੱਗ ਗਿਆ ਖੇਤਾਂ ਵਾਲੀ ਬਿਜਲੀ ਜਿਹੜੀ ਐ ਉਹ ਆਮ ਆਉਂਦੀ ਐ ਅੱਜ ਵੀ ਅੱਜ ਮੇਰੇ ਵੀਰੋ ਜਦੋਂ ਸਵੇਰੇ ਚੰਡੀਗੜ੍ਹ ਪਹੁੰਚੇ ਕੇਜਰੀਵਾਲ ਸਾਹਿਬਾ ਜਿਹਨਾਂ ਨੂੰ ਉੱਥੇ ਲੈ ਕੇ ਗਿਆ ਸੀ 1706 कांस्टेबल ਤੇ ਸਬ ਇੰਸਪੈਕਟਰ ਨੌਜਵਾਨ ਮੁੰਡੇ ਕੁੜੀਆਂ ਅੱਜ ਵੀ ਭਰਤੀ ਕਰਕੇ ਆਏ ਆ ਪੰਜਾਬ ਪੁਲਿਸ ਚ ਹੁਣ ਤੱਕ 48000 ਤੋਂ ਵੱਧ ਨੌਕਰੀਆਂ ਦੇਤੀਆਂ 1 ਰੁਪਿਆ ਵੀ ਕਦੇ ਕਿਹਦਾ ਲੱਗਿਆ ਹੋਵੇ 1 ਰੁਪਿਆ ਕਿਸਦਾ ਲੱਗਿਆ ਹੋਵੇ ਵੀ ਜਰਾ ਸਾਡੇ ਕਾਹਣੀ ਬੈਠਾ ਸੁਖਜਿੰਦਰ ਕਾਹਣੀ ਬੈਠਾ ਕਾਹਣੀ ਦੇ ਕਾਹਣੀ ਪਿੰਡ ਦੇ 16 ਕੱਲੇ ਕੱਲੇ ਕਾਹਣੀ ਪਿੰਡ ਦੇ 16 ਔਰ ਮੈਨੂੰ ਡਿੰਪੀ ਨੇ ਦੱਸਿਆ ਗਿੱਦੜਵਾਹੇ ਦੇ 110 ਮੁੰਡੇ ਕੁੜੀਆਂ ਨੂੰ ਨੌਕਰੀ ਮਿਲੀ ਹੈ ਜੀ 1 ਰੁਪਈਆ ਨਹੀਂ ਕਦੇ ਕਿਸੇ ਤੋਂ ਵੀ ਕਿਸੇ ਵਿਚਪਾਰਛ ਲਾਉਣੀ ਪਏ ਜਦੋਂ ਨੀਅਤ ਸਾਫ਼ ਹੋਵੇ ਫਿਰ ਸਾਰਾ ਕੁਝ ਹੋ ਜਾਂਦਾ ਲੱਖਾਂ ਨੌਕਰੀਆਂ ਹਜੇ ਪ੍ਰਾਈਵੇਟ ਸੈਕਟਰ ਚ ਆਉਣਗੀਆਂ ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥੋਂ ਟੀਕੇ ਖੋ ਕੇ ਟਿਫਨ ਫੜਾਉਣੇ ਚਾਹੁੰਦੇ ਆ ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ ਸਾਡੀ ਛੋਟੇ ਦੇ ਸਿਰ ਵਰਗੀ ਧਰਤੀ ਹੈ ਸਾਡੀ ਕੌਮ ਮਿਹਨਤੀ ਹੈ ਸਾਡੀ ਸਾਨੂੰ ਗੁਰੂਆਂ ਦਾ ਅਸ਼ੀਰਵਾਦ ਆਜ ਵੀਰੋ ਅੱਜ ਸ਼ਹੀਦ ਕਰਤਾਰ ਸਿੰਘ ਸਰਾਬੇ ਦਾ ਸ਼ਹੀਦੀ ਦਿਨ ਹੈ ਉਹਨਾਂ ਨੇ 19-19 ਸਾਲ ਦੀ ਉਮਰ 'ਚ ਫਾਂਸੀਆਂ ਚੁੰਮੀਆਂ ਸੀ ਉਹ ਇਸ ਕਰਕੇ ਨਹੀਂ ਚੁੰਮੀਆਂ ਸੀ ਵੀ ਇਹ ਲਟੇਰਿਆਂ ਨੂੰ ਬੋਟਾ ਪਾਈ ਜਾਇਓ ਵੀ ਇਹ ਲੁੱਟੀ ਜਾਣਗੇ ਵੀ ਗੋਰੇ ਨਿਕਲ ਜਾਣਗੇ ਇਹ ਆ ਜਾਣਗੇ ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਉਦੋਂ ਮਿਲੂਗੀ ਚੰਗੇ ਬੰਦਿਆਂ ਨੂੰ ਜਿਹੜੇ ਤੁਹਾਡੇ ਅਸਲੀ ਆਜ਼ਾਦੀ ਜਿਹੜੀ ਉਹ ਆਪ ਸੁਪਨੇ ਸ਼ਹੀਦਾਂ ਨੇ ਸਜੋਏ ਸੀ ਉਹ ਯਾਦੀ ਜਿਹੜੀ ਹੈ ਉਹ ਆਪਾਂ ਕਰ ਕਰ ਪਹਚਾਉਣੀ ਹੈ ਮੈਂ ਦੁਬਾਰੇ ਫੇਰਾ ਜਦਾ ਪਏ ਨੇ ਦਿਨ ਤੇ ਮੈਂ ਫੇਰ ਦੁਬਾਰੇ ਤੁਹਾਡੇ ਕੋਲ ਜਦੋਂ ਬੁਲਾਓਗੇ ਮੈਂ ਤਾਂ ਆ ਜਾਊਂਗਾ ਮੈਨੂੰ ਕੋਈ ਕਿਉਂਕਿ ਮੇਰੇ ਲਈ ਇਹ ਕਿ ਦਰਵਾਹ ਨਾ ਮਾਣੀ ਹੈਗਾ ਮੈਂ ਸਾਰੇ ਪਿੰਡ ਵੀ ਕੱਲੇ-ਕੱਲੇ ਪਿੰਡ ਨੂੰ ਜਾਣ ਦਾ ਸੱਥਾਂ ਜਾਣਦਾ ਆਪਾਂ ਸਾਰੇ ਪਿੰਡਾਂ ਵਾਲੇ ਆਂ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆ ਇਕੱਠ ਕਰਕੇ ਉਧਰੋਂ ਤਾਂ ਬੜਿੰਗ ਤਰਿੰਗ ਹੋ ਗਿਆ ਕੰਮ ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ ਪਹਿਲਾਂ ਨਾ ਜਵਾਨਾ ਹੁੰਦਾ ਸੀਗਾ ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀ ਸੱਸ ਦੇ ਮਾਂ ਸਮਝ ਕੇ ਪੈਰੀ ਹੱਥ ਲਾਈ ਭੈਣੇ ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ ਇਹ ਸਿੱਖਿਆ ਨਾਲ ਜੇ ਉਹਨੇ ਸੱਸ ਦੀ ਗੋਤ ਪਟਣੀ ਹੋਈ ਜਾਨਸਾਰ ਉਹਨੇ ਗੋਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ ਸੁਭਾਅ ਨਹੀਂ ਬਦਲਦਾ ਹੁਣ ਜਿਹੜਾ ਬਣਾਈ ਬੈਠੇ ਹੋ ਮਾਣਾ ਇਹ ਤਾਂ ਬਣਾਈ ਬੈਠੇ ਹੋ ਹੁਣ ਦੋ ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ ਸੋ ਪਰ ਮੈਨੂੰ ਇੰਨਾ ਖੁਸ਼ੀ ਹੈ ਕਿ ਤੁਹਾਡਾ ਜੋਸ਼ ਦੱਸਦਾ ਹੈ ਇਹ ਜੋਸ਼ ਜਿਹੜਾ ਇਹ ਦੋਨੇ ਹੱਥ ਉੱਪਰ ਚਾਕੇ ਜੋ ਦੋ ਇਨਕਲਾਬ ਦੇ ਨਾਰੇ ਲਾਊਗਾ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਦਾ ਪੰਜਾਬ ਦੀ ਧਰਤੀ ਤੇ ਆਉਣਾ ਸਫਲ ਹੋ ਜਾਊਗਾ ਦੋਨੇ ਹੱਥ ਉੱਪਰ ਚਾਕੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਜਿੰਦਾਬਾਦ